ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖਾਂ ਸਰਦਾਰ ਪੂਰੀ ਦੁਨੀਆ ਦੇ ਅੰਦਰ ਜਿੱਥੇ ਵੀ ਵਸਦੇ ਨੇ, ਆਪਣੇ ਕੰਮ ਦੀ ਵਜ੍ਹਾ ਤੋਂ, ਆਪਣੀ ਸੇਵਾ ਦੀ ਵਜ੍ਹਾ ਤੋਂ ਹਮੇਸ਼ਾ ਚਰਚਾ ਦੇ ਅੰਦਰ ਰਹਿੰਦੇ ਨੇ। ਇੱਕ ਐਸਾ ਸਿੱਖ ਸਰਦਾਰ ਵੀ ਹੈ ਜਿਹਨੇ ਅਫ਼ਰੀਕਾ ਦੇ ਜਿੰਨੇ ਵੀ ਲੋਕ ਨੇ, ਅਫ਼ਰੀਕਾ ਦੇ ਅੰਦਰ ਲੋਕਾਂ ਦੀ ਮਦਦ ਕੀਤੀ ਤੇ ਪੂਰੀ ਦੁਨੀਆ 'ਚ ਵਸਣ ਵਾਲੇ ਸਿੱਖਾਂ ਸਰਦਾਰਾਂ ਦਾ ਨਾਮ ਜਿਹੜਾ ਹੈ ਉਹ ਬੁਲੰਦ ਕਰ ਦਿੱਤਾ। ਉਹ ਲੋਕ ਬੜੇ ਫਖਰ ਕਰ ਰਹੇ ਨੇ ਇਸ ਟਾਈਮ ਤੇ। ਸਿੱਖ ਸਰਦਾਰ ਜਿੰਨੇ ਵੀ ਪੰਜਾਬੀ ਨੇ, ਬੜਾ ਮਾਣ ਮਹਿਸੂਸ ਕਰ ਰਹੇ ਨੇ। ਕੀ ਮੁਕੰਮਲ ਡਿਟੇਲ ਹੈ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
How are you?
I'm fine.
Good.
Yeah.
How you feel?
I feel good. So much good.
And go to home?
Yeah.
Be happy.
Me too happy.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਹਲੀ ਅੰਗਰੇਜ਼ੀ ਤਾਂ ਸਾਰੀ ਆਉਂਦੀ ਨਹੀਂ ਸਾਨੂੰ, ਪਰ ਵੀਰੇ ਨੇ ਜਿੰਨੀ ਕੁ ਗੱਲ ਕਰੀ ਆ ਔਰ ਜਿੰਨਾ ਕੁ ਇਹਨੂੰ ਅਸੀਂ ਸਮਝੇ ਆ, ਜਿੰਨਾ ਕੁ ਮਹਿਸੂਸ ਕੀਤਾ ਪਿਛਲੇ ਸਮੇਂ 'ਚ, ਉਹ ਸਾਡੇ ਲਈ ਵੀ ਬਹੁਤ ਖੁਸ਼ੀ ਦੇ ਪਲ ਸੀ ਤੇ ਇਹ ਅੰਸ਼ੁਮਾਨਾ ਕਾਹਨੂੰ ਵਾਸਤੇ ਵੀ ਬਹੁਤ ਖੁਸ਼ੀ ਦੇ ਪਲ। ਇਹ ਵੀਰ ਸਾਡੇ ਕੋਲੇ 30/1/25 ਨੂੰ ਆਇਆ ਸੀਗਾ ਤੇ ਅੱਜ 19/1/26 ਨੂੰ ਚੱਲਿਆ। 1 ਸਾਲ ਤੋਂ ਪੂਰਾ ਹੋਣ ਤੋਂ ਸਿਰਫ 11 ਦਿਨ ਘੱਟ ਰਹਿ ਗਏ ਨੇ। ਔਰ ਜਦੋਂ ਅੰਸ਼ੁਮਾਨ ਆਇਆ ਸੀ, ਸਟ੍ਰੈਚਰ ਤੇ ਹੀ ਆਇਆ ਸੀ, ਤੁਰ ਨਹੀਂ ਸਕਦਾ ਸੀ, ਲੱਤ ਸਾਰੀ ਗਲੀ ਹੋਈ ਸੀਗੀ। ਬੰਬੇ ਤੋਂ ਲੈ ਕੇ ਆਏ ਸੀ। ਸਾਡੀ ਭੈਣ ਨਵਕਿਰਨ ਕੌਰ ਭੈਣ, ਸਾਡੀ ਟੀਮ ਦੀ ਮੈਂਬਰ ਵੀ ਰਹੀ ਭੈਣ, ਅੱਜ ਉਹ ਬਚਪਨ ਬਚਾਓ ਮੁਹਿੰਮ ਚਲਾ ਰਹੀ ਆ ਤੇ ਉਹਨਾਂ ਦੇ ਰਿਲੇਟਿਵਸ ਨੇ ਸੰਗੀਤਾ ਬਿੰਦਰਾ ਭੈਣ, ਵਾਈਫ ਆਫ ਦਵਿੰਦਰ ਸਿੰਘ ਬਿੰਦਰਾ ਜੀ, ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਇੱਕ ਵੈਸਟ ਅਫਰੀਕਾ ਹੈ ਨਾ, West Africa?
West Africa.
West Africa ਤੋਂ ਇੱਕ ਬੰਦਾ ਇੰਡੀਆ ਆਇਆ ਸੀ ਇਲਾਜ ਵਾਸਤੇ। ਉਹ ਇੱਥੇ ਆ ਕੇ ਬੰਬੇ ਕਿਸੇ ਆਪਣੇ ਹਸਪੀਟਲ ਦੇ ਵਿੱਚ ਫਸ ਗਿਆ ਤੇ ਉਹਨਾਂ ਨੇ ਪੈਸਾ ਵੀ ਬਹੁਤ ਖਰਾਬ ਕਰਤਾ ਤੇ ਇਲਾਜ ਵੀ ਨਹੀਂ ਹੋਇਆ। ਹੁਣ ਉੱਥੇ ਇੱਕ ਸਸਤੀ ਜਿਹੀ ਚਾਲ ਕਹਿੰਦੇ, ਚਾਲ ਕਹਿੰਦੇ ਜਿਵੇਂ ਆਪਣੇ ਛੋਟੇ ਛੋਟੇ ਗੈਸਟ ਹਾਊਸ ਜਾਂ ਨਿੱਕੇ ਨਿੱਕੇ ਜਿਹੇ ਕੋਈ ਰਹਿਣ ਦੇ ਹੁੰਦੇ ਪੀਜੀ ਟਾਈਪ, ਉੱਥੇ ਪਿਆ। 7000 ਰੁਪਏ ਇੱਕ ਦਿਨ ਦਾ ਉਹ ਤੋਂ ਲੈ ਰਹੇ ਨੇ, ਚਾਰਜ ਕਰ ਰਹੇ ਨੇ ਉਹਦੇ ਪੱਟੀ ਕਰਨ ਦਾ ਹੀ, ਔਰ ਫਿਰ ਰੈਂਟ ਵੀ ਲੈਂਦੇ ਨੇ। ਔਰ ਹੁਣ ਉਹਦੇ ਕੋਲੇ ਵਿਚਾਰੇ ਕੋਲੇ ਰੋਟੀ ਖਾਣ ਨੂੰ ਵੀ ਪੈਸਾ ਨਹੀਂ ਬਚਿਆ ਔਰ ਲੱਤ ਉਹਦੀ ਵੱਢਣੀ ਪੈਣੀ ਹੈ, ਲੱਤ ਉਹਦੀ ਬਿਲਕੁਲ ਗਲ ਗਈ ਹੈ। ਤਾਂ ਭੈਣ ਹੋਣਾਂ ਨੇ ਉੱਥੋਂ ਜਾ ਕੇ ਇਹਨੂੰ ਵੀਰ ਨੂੰ ਬਾਏ ਏਅਰ ਉੱਥੋਂ ਲੈ ਕੇ ਆਏ ਉਹ ਔਰ ਸਾਡੇ ਤੱਕਰ ਪਹੁੰਚਦਾ ਕੀਤਾ। ਫਿਰ ਆਯੁਸ਼ਮਾਨਾਂ ਦੀ ਸੰਗਤ ਨਾਲ ਵੀ ਅਸੀਂ ਵੀਡੀਓ ਸਾਂਝੀ ਕੀਤੀ ਵੀ ਇੱਕ ਵੀਰ ਵਿਦੇਸ਼ 'ਚ ਆਇਆ ਆਪਣੇ ਇਲਾਜ ਵਾਸਤੇ ਇੱਥੇ ਇੰਡੀਆ। ਜਿਵੇਂ ਸਾਡੇ ਧੀਆਂ ਪੁੱਤ, ਸਾਡੇ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਤੇ ਜੇ ਕੋਈ ਇਦਾਂ ਦੇ ਹਾਲਾਤ ਦੇ ਵਿੱਚ ਕੋਈ ਫਸ ਜਾਵੇ ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਕੋਈ ਉਪਰਾਲਾ ਕਰੀਏ। ਇਹ ਵੀਰ ਦੇ ਅੰਸ਼ੁਮਾਨਾ ਦੀ ਲੈਂਗੁਏਜ ਦੀ ਵੀ ਪ੍ਰੋਬਲਮ ਹੈ, ਇੰਗਲਿਸ਼ ਵੈਸੇ ਜਾਣਦਾ ਪਰ ਸਾਨੂੰ ਇੰਗਲਿਸ਼ ਵੀ ਘੱਟ ਆਉਂਦੀ ਆ, ਪਰ ਸਾਡੀ ਟੀਮ, ਸਾਡੇ ਡਾਕਟਰ, ਸਾਰਾ ਸਟਾਫ ਇਹਦੇ ਨਾਲ ਕਮਿਊਨੀਕੇਟ ਕਰਕੇ ਇਹਦਾ ਪ੍ਰੋਪਰ ਟ੍ਰੀਟਮੈਂਟ ਸ਼ੁਰੂ ਹੋਇਆ। ਡਾਕਟਰ ਰਮਨ ਸਿੰਗਲਾ ਜੀ ਨੇ ਜਿਹੜੇ ਸਾਡੇ, ਉਹਨਾਂ ਨੇ ਇਹਨਾਂ ਦੀ ਲੱਤ ਦੀਆਂ ਤਿੰਨ ਸਰਜਰੀਆਂ ਕੀਤੀਆਂ, ਇੱਕ ਪਲਾਸਟਰ ਸਰਜਰੀ ਹੋਈ ਔਰ ਅੱਜ ਆਯੁਸ਼ਮਾਨਾ ਜੀ ਠੀਕ ਹੋ ਕੇ ਆਪਣੇ ਘਰ, ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ ਦੇ ਵਿੱਚ ਚੱਲੇ ਨੇ। ਆਯੁਸ਼ਮਾਨਾ ਜੀ ਦਾ ਜਿਹੜਾ ਇੱਥੋਂ ਵਾਪਸ ਘਰ ਭੇਜਣ ਦਾ ਸਾਰਾ ਫਲਾਈਟ ਜਿਹੜੀ ਜਾਣੀ ਹੈ ਇਹਨਾਂ ਦੀ, ਜਿਹੜੀ ਟਿਕਟ ਕਰਾਈ ਹੈ ਜਾਂ ਜਿਹੜਾ ਇਹਨਾਂ ਨੇ ਆਪਣੇ ਨੈਰੋਬੀ ਏਅਰਪੋਰਟ ਤੇ ਜਾ ਕੇ ਉਤਰਨਾ। ਇੱਥੋਂ ਚੰਡੀਗੜ੍ਹ ਤੋਂ ਫਲਾਈਟ ਇਹਨਾਂ ਦੀ ਬੰਬੇ ਦੀ ਆ, ਬੰਬੇ ਤੋਂ ਅਗਾਂਹ ਨੈਰੋਬੀ ਦੀ ਆ, ਤੇ ਇਹਦੀ ਟਿਕਟ ਸਾਡੇ ਟੀਮ ਦੇ ਮੈਂਬਰ ਹੀ ਆ ਭੈਣ ਜੀ ਹੁਣੀ, ਉਹਨਾਂ ਵੱਲੋਂ ਕਰਾਈ ਗਈ ਆ। ਉਹਨਾਂ ਨੇ ਇਹਨੂੰ ਘਰ ਪਹੁੰਚਾਉਣ ਵਾਸਤੇ ਸਾਰਾ ਟਿਕਟ ਦੀ ਜ਼ਿੰਮੇਵਾਰੀ ਉਹਨਾਂ ਨੇ ਚੱਕੀ ਸੀ ਔਰ ਦੂਸਰੀ ਜ਼ਿੰਮੇਵਾਰੀ ਚੱਕੀ ਹੈ ਜਿਹੜੀ ਸੁਖਵਿੰਦਰ ਕੌਰ ਭੈਣ ਨੇ ਤੇ ਨਾਲ ਬੈਂਸਲੇ ਜੀ, ਸਾਡੇ ਟੀਮ ਦੇ ਮੈਂਬਰ ਵੀ ਨੇ ਉਹ, ਤੇ ਪਹਿਲਾਂ ਵੀ ਨਾਈਜੀਰੀਆ ਦੇ ਵਿੱਚ ਭੇਜਿਆ ਗਿਆ ਜਿਹੜਾ ਵੀਰ ਸਾਡਾ ਸਟੈਨਲੀ, ਫਿਰ ਉਸ ਤੋਂ ਬਾਅਦ ਸੈਰਨ ਭੈਣ ਸਾਡੀ ਨਾਈਜੀਰੀਆ ਭੇਜੀ ਗਈ, ਉਹਦੇ ਵਿੱਚ ਵੀ ਸੁਖਵਿੰਦਰ ਭੈਣ ਨੇ ਤੇ ਬੈਂਸਲੇ ਜੀ ਨੇ ਬਹੁਤ ਸਪੋਰਟ ਕੀਤੀ ਸੀ। ਔਰ ਅੰਸ਼ੁਮਾਨਾ ਦੀ ਵੀ ਇੱਥੇ ਜਦੋਂ ਆਇਆ, ਇਹਦੀ ਮਤਲਬ ਜਿਹੜੀ ਵੀਜ਼ਾ ਸੀ ਉਹ ਵੀ ਖਤਮ ਹੋਇਆ ਹੋਇਆ ਸੀ, ਉਹਨਾਂ ਨੇ ਵੀਜ਼ਾ ਐਕਸਟੈਂਡ ਕਰਵਾਇਆ, ਉਹਨਾਂ ਨੇ ਸਾਰਾ ਕੁਝ ਕਰਾਇਆ। ਹੁਣ ਟਿਕਟ ਵੀ ਕਿਹੜੇ ਟਾਈਮ ਜਾਣਾ ਕੀ ਆ, ਸੁਖਵਿੰਦਰ ਭੈਣ ਨਾਲ ਹੀ ਗੱਲ ਕਰਕੇ, ਰਾਜਾ ਜੀ ਆ ਸਾਡੇ ਸੱਗੜ ਸੰਧ ਵਾਲੇ, ਉਹਨਾਂ ਨੇ ਸਾਰੀ ਟਿਕਟ ਤਿਆਰ ਕਰਕੇ ਦਿੱਤੀ ਆ। ਤੇ ਧੰਨਵਾਦ ਆ ਉਹ ਭੈਣ ਦਾ, ਜਿਹੜੀ ਭੈਣ ਨੇ ਇਹ ਕਿਹਾ ਸੀ ਵੀ ਮੇਰਾ ਨਾਂ ਨਾ ਲਿਓ, ਜਿਹਨੇ ਟਿਕਟ ਕਰਾਈ ਹੈ ਸਾਰੀ ਇਹਨਾਂ ਦੀ। ਤੇ ਉਹਨਾਂ ਵੀਰਾਂ ਦਾ, ਭੈਣਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਆਯੁਸ਼ਮਾਨਾ ਦਾ ਟ੍ਰੀਟਮੈਂਟ ਕਰਾਉਣ 'ਚ ਮਦਦ ਕੀਤੀ ਆ। ਔਰ ਆਯੁਸ਼ਮਾਨਾ 1 ਸਾਲ ਇੱਥੇ ਰਿਹਾ, ਪਰ ਜਦੋਂ ਆਯੁਸ਼ਮਾਨਾ ਆਇਆ ਸੀ ਉਦੋਂ ਡਾਕਟਰਾਂ ਵੱਲੋਂ ਇਹ ਕਿਹਾ ਗਿਆ ਸੀ ਵੀ ਇਹਦੀ ਲੱਤ ਨੂੰ ਬਚਾਉਣ ਦੇ ਚਾਂਸਸ ਬਹੁਤ ਘੱਟ ਨੇ, ਪਰ ਜਿਵੇਂ ਉਹਦੀ ਜਦੋਂ ਨਿਗਾਹ ਸਿੱਧੀ ਹੁੰਦੀ ਆ, ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਤਾਂ ਫਿਰ ਸਾਰੀਆਂ ਚੀਜ਼ਾਂ ਆਪਣੇ ਆਪ ਹੁੰਦੀਆਂ ਚਲੇ ਜਾਂਦੀਆਂ। ਤੇ ਅੱਜ ਆਯੁਸ਼ਮਾਨਾ ਦੀ ਲੱਤਾਂ ਵੀ ਠੀਕ ਨੇ, ਆਪਣੇ ਪੈਰਾਂ ਤੇ ਖੜਾ ਤੇ ਅੱਜ ਆਪਣੇ ਘਰ ਚੱਲਿਆ, ਆਪਣੇ ਬੱਚਿਆਂ ਦੇ ਵਿੱਚ ਚੱਲਿਆ। ਔਰ what your family members? What your child?
I have three daughters.
Three daughters.
Yeah, they have brothers and sisters.
Brother and sisters.
Yeah, my mother and my father, they have died. They have passed away.
ਮਾਂ ਬਾਪ?
Yeah.
ਮਾਂ ਬਾਪ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਤਿੰਨ ਧੀਆਂ ਦਾ ਬਾਪ ਆ, ਪਰ ਇੱਥੇ ਭਾਰਤ ਚ ਆਇਆ ਸੀ ਇਲਾਜ ਵਾਸਤੇ ਤੇ ਇੱਥੋਂ ਆਪਣੀ ਲੱਤ ਗਵਾ ਚੁੱਕਿਆ ਸੀ ਔਰ ਲੱਤ ਦੇ ਨਾਲ ਨਾਲ ਜ਼ਿੰਦਗੀ ਵੀ ਗਵਾ ਚੁੱਕਿਆ ਸੀ। ਇਦਾਂ ਦੇ ਹਾਲਾਤ ਸੀ ਵੀਰੇ ਦੇ। ਤੇ ਅੱਜ ਇਹ ਵੀਰ ਆਪਣੇ ਇਲਾਜ ਤੋਂ ਬਾਅਦ ਆਪਣੇ ਘਰ ਚੱਲਿਆ ਔਰ ਬੰਬੇ ਦੇ ਵਿੱਚ ਕੋਈ ਮੀਨਾਰ ਮਸਜਿਦ ਦੇ ਕੋਲ ਇਹ ਵੀਰ ਪਿਆ ਸੀ।
ਅਨਮੋਨੀਅਨ ਹੋਟਲ ਦੇ ਵਿੱਚ ਇਹ ਵੀਰ ਉੱਥੇ ਪਿਆ ਸੀ ਇਕੱਲਾ ਹੀ, ਹਨਾ। ਤੇ ਜਿਵੇਂ ਤੁਹਾਨੂੰ ਦੱਸਿਆ ਵੀ 7000 ਰੁਪਇਆ ਉਹ ਇੱਕ ਦਿਨ ਦਾ ਇਹਨਾਂ ਤੋਂ ਚਾਰਜ ਕਰਦੇ ਸੀ ਉਹ। ਤੇ ਫਿਰ ਦੀਪਕ ਹਸਪਤਾਲ 'ਚ ਡਾਕਟਰਾਂ ਨੇ ਇਹਨਾਂ ਦੇ ਇਲਾਜ ਕਰੇ, ਹਨਾ, ਫਿਰ ਇਹਨਾਂ ਦੇ ਸਰਜਰੀਆਂ ਹੋਈਆਂ ਤੇ ਅੱਜ ਇਹਨਾਂ ਦੀ ਲੱਤ ਬਿਲਕੁਲ ਜੁੜ ਚੁੱਕੀ ਆ ਤੇ ਬਿਲਕੁਲ ਠੀਕ ਹੋ ਚੁੱਕੇ ਨੇ। ਤੇ ਹੁਣ ਜਿਹੜੇ ਛੱਡ ਕੇ ਗਏ ਸਾਡੇ ਕੋਲੇ ਦਵਿੰਦਰ ਸਿੰਘ ਜੀ, ਸਨ ਆਫ ਦਰਸ਼ਨ ਸਿੰਘ ਜੀ ਤੇ ਸੰਗੀਤਾ ਬਿੰਦਰਾ ਭੈਣ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਬਾਕੀ ਸਾਡੀ ਭੈਣ ਨਵਕਿਰਨ ਕੌਰ ਗਰੇਵਾਲ ਦਾ ਵੀ ਧੰਨਵਾਦ, ਹਨਾ, ਜਿਹਨੇ ਇਸ ਸੇਵਾ ਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਇਹ ਵੀਰ ਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ। ਤੇ ਹੁਣ ਸਾਡੇ ਸਾਰੇ ਪਰਿਵਾਰ ਦੇ ਮੈਂਬਰ, ਹੈਲੋ ਕਰ ਲਓ ਬਾਪੂ ਸਾਰੇ ਜਾਣੇ। ਚੱਲਿਆ ਵੀਰੇ, ਹੈਲੋ।
ਸਤਿ ਸ਼੍ਰੀ ਅਕਾਲ।
ਪ੍ਰਕਾਸ਼ ਬਾਪੂ ਜੀ, ਕਰਿਓ ਮਾੜਾ ਜਿਹਾ ਹੈਲੋ ਕਰ ਲਓ, ਮਿਲ ਲਓ ਭਾਈ। Puppy friend.
Puppy, okay, take care.
Yes.
Take care, all of you. I will miss you so much.
ਆ ਕੇ
Thank you, Bhai ji. I appreciate everything.
No, no.
God bless you.
No, no, no.
God bless you.
Thank you.
God bless you. God bless you, Bhai ji.
Thank you very much.
Thank you. I appreciate everything.
God bless you too.
Yeah. God bless every one of you.
ਆਯੁਸ਼ਮਾਨਾ ਇਸ ਘਰ ਦੇ ਵਿੱਚ ਸਟ੍ਰੈਚਰ ਦੇ ਉੱਤੇ ਪੈ ਕੇ ਆਇਆ ਸੀਗਾ ਤੇ ਅੱਜ ਆਪਣੇ ਪੈਰਾਂ ਦੇ ਉੱਤੇ ਇਹ ਵੀਰ ਚੱਲ ਕੇ ਆਪਣੇ ਘਰ ਨੂੰ ਜਾ ਰਿਹਾ। ਸੁਪਨਿਆਂ ਦੇ ਘਰ ਤੋਂ ਇਹਦੀ ਉਡਾਰੀ ਹੈ ਜਿਹੜੀ। ਇੱਥੋਂ ਪਹਿਲਾਂ ਅਸੀਂ ਹੁਣ ਚੰਡੀਗੜ੍ਹ ਸੁਖਵਿੰਦਰ ਭੈਣ ਕੋਲੇ, ਬੈਂਸਲੇ ਵੀਰ ਹੁਣਾਂ ਕੋਲੇ ਛੱਡਾਂਗੇ ਇਹਨਾਂ ਨੂੰ। ਉਹ ਫਿਰ ਇਹਨਾਂ ਨੂੰ ਏਅਰਪੋਰਟ ਤੋਂ ਇਹਨਾਂ ਦੀ ਫਲਾਈਟ ਆ ਸ਼ਾਮ ਦੀ 5 ਵਜੇ ਦੀ, ਤਾਂ ਇਹਨਾਂ ਨੇ ਉੱਥੋਂ ਬੰਬੇ ਦੀ ਫਲਾਈਟ ਫੜਨੀ ਆ ਤੇ ਬੰਬੇ ਤੋਂ ਫਿਰ ਅੱਗੇ ਤਾਂ ਫਿਰ ਇਹ ਨੈਰੋਬੀ ਦੀ ਫਲਾਈਟ ਫੜਨਗੇ ਤੇ ਨੈਰੋਬੀ ਤੋਂ ਫਿਰ ਇਹਨਾਂ ਦਾ ਪਿੰਡ ਆ ਜਿਹੜਾ ਉੱਥੇ ਜਾਂ ਜਿੱਥੇ ਵੀ ਇਹਨਾਂ ਨੇ ਜਾਣਾ, ਇਹਨਾਂ ਦੀ ਫੈਮਿਲੀ ਉੱਥੇ ਰਿਸੀਵ ਕਰੂਗੀ ਇਹਨਾਂ ਨੂੰ।
Thank you for everything you have done for me. I will never forget this place. I will wish to come back one day to visit and say hi. I appreciate every one of you, all the staff, all the cameraman, all the cleaner, everyone, every worker in this place. You are so amazing. I appreciate. God bless you. God bless Bhai ji. I appreciate every one of you. Thank you.
ਅੱਜ ਅਸੀਂ ਬੈਂਸਲੇ ਜੀ ਤੇ ਸੁਖਵਿੰਦਰ ਭੈਣ ਕੋਲੇ ਇੱਕ ਹੋਰ ਮੈਂਬਰ ਅੱਜ ਸਪੁਰਦ ਕਰਕੇ ਚੱਲੇ ਹਾਂ, ਜਿਹਨੂੰ ਉਹਦੀ ਕੰਟਰੀ, ਉਹਦੇ ਬੱਚਿਆਂ ਕੋਲੇ, ਉਹਦੀ ਫੈਮਿਲੀ ਕੋਲੇ ਭੇਜਣ ਜਾ ਰਹੇ ਹਾਂ। ਤੇ ਪਰ ਇਹਨਾਂ ਨੂੰ ਘਰ ਭੇਜਣ ਵਾਸਤੇ, ਇਹਨਾਂ ਦਾ ਵੀਜ਼ਾ ਐਕਸਟੈਂਡ ਕਰਾਉਣ ਵਾਸਤੇ ਸਾਰਾ ਬੈਂਸਲੇ ਜੀ ਨੇ ਤੇ ਸੁਖਵਿੰਦਰ ਭੈਣ ਨੇ ਤੇ ਸਾਡੀ ਭਾਣਜੀ ਨੇ, ਕੈਥੀ ਨੇ ਬਹੁਤ ਹੈਲਪ ਕੀਤੀ ਔਰ ਜਿਹਦੇ ਕਰਕੇ ਅਸੀਂ ਇਹ ਸਾਰੀਆਂ ਸੇਵਾਵਾਂ ਕਰ ਪਾਉਂਦੇ ਹਾਂ। ਕਿਉਂਕਿ ਪਹਿਲਾਂ ਵੀ ਚਾਹੇ ਨਾਈਜੀਰੀਆ ਦੇ ਵਿੱਚ ਆਪਾਂ ਸਟੈਨਲੀ ਨੂੰ ਭੇਜਿਆ, ਚਾਹੇ ਸ਼ਾਰਨ ਭੈਣ ਨੂੰ ਭੇਜਿਆ, ਉਹਦੇ ਪਿੱਛੇ ਜਿਹੜੇ ਐਮਬੈਸਡਰ ਸਾਹਿਬ ਸੀਗੇ ਨਾਈਜੀਰੀਅਨ ਐਮਬੈਸੀ ਦੇ, ਉਹਨਾਂ ਨੇ ਬਹੁਤ ਸਾਨੂੰ ਸਪੋਰਟ ਕੀਤੀ।
ਔਰ ਸਭ ਤੋਂ ਵੱਡੀ ਸਪੋਰਟ ਬੈਂਸਲੇ ਜੀ ਦੀ ਫੈਮਿਲੀ ਦੀ ਆ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ, ਅਸੀਂ ਵੀ ਤਾਂ ਹੀ ਹੈਲਪ ਕਰ ਪਾਉਂਦੇ, ਨਹੀਂ ਤਾਂ ਲੈਂਗੁਏਜ ਦਾ ਵੀ ਹੈ ਨਾ ਪਿੱਛੇ ਸਾਨੂੰ ਪ੍ਰੋਬਲਮ ਆਉਂਦੀ ਹੈ, ਫਿਰ ਪੇਪਰ ਵਰਕ ਦੀ। ਤੇ ਸੁਖਵਿੰਦਰ ਭੈਣ ਹੁਣੀ ਇਹ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਕਰ ਲੈਂਦੇ ਨੇ ਤੇ ਵਾਹਿਗੁਰੂ ਇਹਨਾਂ ਨੂੰ ਵੀ ਸ਼ਕਤੀ ਬਖਸ਼ੇ ਇਸੇ ਤਰ੍ਹਾਂ ਸੇਵਾ ਕਰਨ ਦੀ। ਤੇ ਇਹਨਾਂ ਪਰਦੇਸੀਆਂ ਨੂੰ ਇੱਥੇ ਕਿਤੇ ਨਾ ਕਿਤੇ ਆ ਕੇ, ਸਾਡੇ ਵੀ ਧੀਆਂ ਪੁੱਤ ਬਾਹਰ ਜਾਂਦੇ ਨੇ ਭੈਣ ਭਰਾ, ਸਮੱਸਿਆ ਕਿਸੇ ਨੂੰ ਵੀ ਕਿਤੇ ਵੀ ਆ ਸਕਦੀ ਆ, ਪਰ ਸਾਡਾ ਇਨਸਾਨ ਹੋਣ ਦੇ ਨਾਤੇ ਫਰਜ਼ ਬਣਦਾ ਵੀ ਅਸੀਂ ਇਹਨਾਂ ਦੀ ਹੈਲਪ ਕਰੀਏ। ਨਹੀਂ ਤਾਂ ਇਹ ਇੱਕ ਲੱਤ ਗਵਾ ਕੇ ਇੱਥੋਂ ਜਾਣ ਦੀ ਹਾਲਾਤ ਦੇ ਵਿੱਚ ਸੀਗੇ, ਸ਼ਾਇਦ ਹੋ ਸਕਦਾ ਇਹਨਾਂ ਦੀ ਕੱਟਣੀ ਪੈ ਜਾਵੇ, ਹਨਾ।
ਕਹਿੰਦੇ ਸੀ ਲੱਤ ਕੱਟਣੀ ਪਰ ਦੇਖੋ ਬੰਦਾ
ਤੇ ਅੱਜ ਬਿਲਕੁਲ ਬਾਬਾ ਜੀ ਦੀ ਕਿਰਪਾ ਹੋਈ।
ਚਮਤਕਾਰ ਆ ਦੇਖੋ।
ਬਿਲਕੁਲ ਮਿਰੇਕਲ, ਜਿੱਦਾਂ ਬੈਂਸਲੇ ਜੀ ਨੇ ਦੱਸਿਆ ਵੀ ਇਹ ਵਾਕਈ ਮਿਰੇਕਲ ਹੋਇਆ ਇੱਕ ਨਾ। ਆਸ਼ੁਮਾਨਾ, ਮਿਲਤੇ ਹੈਂ।
Thank you so much, Bhai.
See you later.
Yeah. Yeah, we come back one
Again. Thank you, thank you very much. Okay, Sukhwinder ਭੈਣੇ, ਚਾੜ੍ਹ ਦਿਓ ਏਅਰਪੋਰਟ ਤੇ, ਇਹਨੂੰ ਭੇਜ ਦਿਓ। ਪੇਪਰ ਵਰਕ ਸਾਰਾ ਇਹਦੇ ਕੋਲੇ ਹੈਗਾ ਹਨਾ?
ਕਰ ਲਿਆ ਭਾਜੀ।
ਹਾਂਜੀ, ਹਾਂਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅੰਸ਼ੁਮਾਨਾ ਜੀ ਤੇ ਆਪਣੇ ਘਰ ਜਾ ਰਹੇ ਨੇ ਜੀ ਵੈਸਟ ਅਫਰੀਕਾ। ਬਿੰਦਰਾ ਜੀ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਦੀ ਫੈਮਿਲੀ ਦਾ, ਜਿਨ੍ਹਾਂ ਨੇ ਇਸ ਵੀਰ ਨੂੰ ਉੱਥੋਂ ਜਾ ਕੇ ਲੈ ਕੇ ਆਂਦਾ ਜਿੱਥੇ ਨਰਕ ਕਹਿੰਦੇ, ਹਨਾ ਜੀ? ਬਿਲਕੁਲ। ਕਿੱਦਾਂ ਦੀ ਕੰਡੀਸ਼ਨ 'ਚ ਸੀਗੇ ਜੀ ਉੱਥੇ? ਤੁਸੀਂ ਤਾਂ ਗਏ ਸੀ ਉੱਥੇ।
ਗੰਦ।
ਗੰਦ 'ਚ ਪਿਆ ਸੀ।
ਬਹੁਤ ਜ਼ਿਆਦਾ।
ਔਰ 7000 ਰੁਪਇਆ।
ਕਹਿਣ ਨੂੰ ਹੋਟਲ, ਹਾਂ, ਉਹ 'ਚ ਕਿਚਨ ਨਹੀਂ।
ਕਿਚਨ ਨਹੀਂ।
ਦੇਖ ਲਓ ਤੁਸੀਂ ਕੀ ਹੋਊਗਾ ਹੋਟਲ ਉਹ।
ਔਰ
ਜੇ ਬਾਹਾਂ ਖੋਲ੍ਹ ਕੇ ਦੋਨੋਂ ਪਾਸੇ ਟੱਚ ਖੋਲ੍ਹ ਲਓ, ਦੋਨੋਂ ਕੰਨਾਂ ਟੱਚ ਕਰ ਜੇ।
ਇੰਨਾ ਕੁ ਛੋਟਾ ਰੂਮ ਸੀਗਾ।
ਹਾਂਜੀ।
ਤੇ ਜਿਹਦੇ ਵਿੱਚ ਇਹ ਪਿਆ ਸੀ ਬੰਦਾ। ਔਰ ਦੂਸਰੀ ਗੱਲ, ਇਸ ਬੰਦੇ ਦੇ ਨਾਲ ਇੰਨਾ ਲੁੱਟ ਖਸੁੱਟ ਹੋ ਰਹੀ ਸੀ, 7000 ਰੁਪਇਆ ਪਰ ਡੇ ਚਾਰਜ ਕੀਤਾ ਜਾ ਰਿਹਾ ਸੀ ਔਰ ਡਰੈਸਿੰਗ ਵੀ ਨਹੀਂ ਕੀਤੀ ਜਾ ਰਹੀ ਸੀ ਪ੍ਰੋਪਰ ਸਾਫ਼ ਸੁਥਰੀ, ਸਾਰੀ ਲੱਤ ਗਲ ਚੁੱਕੀ ਸੀ। ਤੇ ਅੰਸ਼ੁਮਾਨਾ ਜੀ ਦਾ ਬ੍ਰਦਰ ਆ ਜਿਹੜਾ, ਉਹ ਯੂਕੇ ਦੇ ਵਿੱਚ ਆ, ਉਹ ਉਹਨਾਂ ਦੇ ਕੋਲੇ ਤੁਹਾਡਾ ਬੇਟਾ ਕੰਮ ਕਰਦਾ ਹਨਾ?
ਮੇਰੀ ਸਿਸਟਰ ਤੇ ਬੇਟਾ ਦੋਨੋਂ।
ਹਾਂ, ਉੱਥੇ ਉਹਨਾਂ ਕੋਲੇ ਜੌਬ ਕਰਦੇ। ਉਹਨਾਂ ਨੇ ਰਿਕੁਐਸਟ ਕੀਤੀ ਵੀ ਤੁਸੀਂ ਇੰਡੀਆ ਤੋਂ ਆ, ਵੀ ਮੇਰਾ ਬ੍ਰਦਰ ਇਦਾਂ ਕਰਕੇ ਉੱਥੇ ਫਸਿਆ ਹੋਇਆ ਵਾ, ਵੀ ਬੰਬੇ ਦੇ ਵਿੱਚ ਆ। ਤੇ ਦੇਖੋ, ਉਹਨਾਂ ਨੇ ਅੱਗੋਂ ਆਪਣੇ ਫਾਦਰ ਨਾਲ ਗੱਲ ਕੀਤੀ। ਬ੍ਰਦਰ ਦਾ ਕੀ ਨਾਂ ਤੁਹਾਡੇ ਬੇਟੇ ਦਾ?
ਤ੍ਰਿਪਨ।
ਤ੍ਰਿਪਨ।
ਤ੍ਰਿਪਮਨ।
ਤ੍ਰਿਪਮਨ ਨੇ ਆਪਣੇ ਪਾਪਾ ਨਾਲ ਗੱਲ ਕੀਤੀ ਤੇ ਇਹਨਾਂ ਨੇ ਦੇਖੋ ਕਿੱਡਾ ਜਿਗਰਾ ਕੀਤਾ, ਬੰਬੇ ਤੋਂ ਜਾ ਕੇ ਬਾਏ ਏਅਰ ਉਹਨੂੰ, ਪੇਸ਼ੈਂਟ ਨੂੰ ਲੈ ਕੇ ਆਏ ਲੁਧਿਆਣੇ, ਸੁਪਨਿਆਂ ਦੇ ਘਰ ਪਹੁੰਚਦਾ ਕੀਤਾ। ਤੇ ਅੱਜ ਉਹਦਾ ਟ੍ਰੀਟਮੈਂਟ ਹੋਣ ਤੋਂ ਬਾਅਦ ਅੰਸ਼ੁਮਾਨਾ ਜੀ ਦੇ ਤਿੰਨ ਸਰਜਰੀਆਂ ਹੋਈਆਂ, ਆਪਣੇ ਪੈਰਾਂ ਤੇ ਚੱਲਣ ਲੱਗ ਗਿਆ। ਜਿੱਦਣ ਲੈ ਕੇ ਆਏ ਸੀ, ਸਟ੍ਰੈਚਰ ਤੇ ਲੈ ਕੇ ਆਏ ਸੀ, ਤੇ ਅੱਜ ਉਹ ਆਪਣੇ ਘਰ ਜਾ ਰਹੇ ਨੇ। ਅੱਜ ਉਹਨਾਂ ਦੀ ਫਲਾਈਟ ਆ 5, 5:30 ਵਜੇ ਚੰਡੀਗੜ੍ਹ ਤੋਂ ਬੰਬੇ ਦੀ, ਤੋਂ ਉੱਥੋਂ ਬੰਬੇ ਤੋਂ ਅੱਗੇ ਨੈਰੋਬੀ ਦੀ ਉਹਨਾਂ ਦੀ ਫਲਾਈਟ ਆ ਨਾ। ਤੇ thank you, ਸ਼ੁਕਰੀਆ ਬਿੰਦਰਾ ਜੀ ਤੁਹਾਡਾ, ਤੁਸੀਂ ਇਹ ਹੈਲਪ ਕੀਤੀ ਉਸ ਵੀਰ ਦੀ ਤੇ ਸਾਡੀ ਵੀ ਡਿਊਟੀ ਲਾਈ ਬਾਬਾ ਜੀ ਨੇ ਨਾਲ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ।
So, my name is Ansumana Kanu. I came from West Africa, Sierra Leone. The reason why I've been here, I came here, I came purposely for medical because I have an accident in my country, Sierra Leone, a motorbike accident in my leg. They broke my leg three sides in my country. So I came in Mumbai to do a medical. 2024 December, I came in Mumbai. But because of the financial strength, I don't have finance. That caused for I be here in Punjab. Because I have my brother in UK who sponsor me to Mumbai, but we don't have the finance to offer the bill in the hospital I went in Mumbai. So my brother have a friend, which is a Indian guy from Punjab. So that's his friend called his parents in Punjab. They are go and book me from Mumbai to this place. They introduced this place to me. So they brought me here since January 2025. I came in this place. Since I came here January, these people here, Baijin and the team, they are treating me well. They take care of me, good medical, good food, and good atmosphere. Everything in this place, I so appreciate. So I say thank you to Baiji. I say thank you to the team. They take care of my health. I'm almost 90% fit now. So I'm prepared now to go back home in 2026, January 19. I'm leaving Punjab to Africa again. So I say thank you to Baiji, thank you to
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਪੂਰੀ ਦੁਨੀਆ ਦੇ ਅੰਦਰ ਇਸ ਟਾਈਮ ਤੇ ਸਿੱਖੀਜ਼ਮ ਦੀ ਗੱਲ ਕੀਤੀ ਜਾ ਰਹੀ ਹੈ। ਸਿੱਖ ਸਰਦਾਰ ਜਿਸ ਤਰ੍ਹਾਂ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਦੁਨੀਆ ਦੇ ਹਰ ਕੋਨੇ ਦੇ ਉੱਤੇ ਸਿੱਖ ਸਰਦਾਰ ਜਿੱਥੇ ਵੀ ਵਸਦੇ ਨੇ, ਆਪਣੇ ਕੋਲ ਜਿੰਨੇ ਵੀ ਲੋਕ ਉਹਨਾਂ ਦੇ ਹੁੰਦੇ ਨੇ, ਕਿਸੇ ਵੀ ਬੰਦੇ ਤੇ ਮੁਸ਼ਕਿਲ ਟਾਈਮ ਹੋਵੇ, ਜ਼ਰੂਰਤ ਹੋਵੇ ਉਹਨੂੰ ਕਿਸੇ ਚੀਜ਼ ਦੀ, ਤੇ ਸਿੱਖ ਸਰਦਾਰ ਆਣ ਕੇ ਉਹਨਾਂ ਦੀ ਮਦਦ ਕਰਦੇ ਨੇ। ਤੁਸੀਂ ਅੰਦਾਜ਼ਾ ਲਾਓ ਕਿ ਅਫਰੀਕਾ ਦਾ ਇੱਕ ਬੰਦਾ ਹੈ, ਭਾਰਤ ਦੇ ਅੰਦਰ ਆਇਆ ਹੈ ਤੇ ਤੁਸੀਂ ਦੇਖੋ ਕਿ ਬੇਯਾਰੋ ਮਦਦਗਾਰ ਘੁੰਮ ਰਿਹਾ ਹੈ, ਉਹਦੀ ਲੱਤ ਦਾ ਆਪਰੇਸ਼ਨ ਹੈ ਤੇ ਸਿੱਖ ਸਰਦਾਰਾਂ ਨੇ ਆਪਣੇ ਕੋਲ ਰੱਖਿਆ, ਉਹਦੀ ਹਿਫਾਜ਼ਤ ਕੀਤੀ, ਉਹਦਾ ਇਲਾਜ ਕਰਵਾਇਆ ਤੇ ਫਿਰ ਉਹਨੂੰ ਉਹਦੇ ਵਤਨ ਵੀ ਛੱਡਿਆ। ਅਸੀਂ ਦੇਖਦੇ ਆ ਰਹੇ ਹਾਂ ਕਿ ਸਿੱਖ ਸਰਦਾਰ ਜਿਸ ਤਰ੍ਹਾਂ ਵੀ ਆਪਣੀ ਸੇਵਾ ਸੈਂਟਰ ਚਲਾ ਰਹੇ ਨੇ, ਮੈਂ ਪਰਸਨਲੀ ਤੌਰ ਤੇ ਇਹਨਾਂ ਨੂੰ ਮਿਲਣਾ ਚਾਹੁੰਦਾ ਵਾਂ। ਜਿਹੜੀ ਖਿਦਮਤ ਕਰ ਰਹੇ ਨੇ, ਜਿਹੜੀ ਇਨਸਾਨੀਅਤ ਦੀ ਮਦਦ ਕਰਦੇ ਪਏ ਨੇ, ਬਹੁਤ ਮਾਣ ਦੀ ਗੱਲ ਏ। ਇਹ ਸਿੱਖਾਂ ਵਾਸਤੇ ਬੜੇ ਫਖਰ ਦੀ ਗੱਲ ਏ, ਪੰਜਾਬੀਆਂ ਵਾਸਤੇ ਬੜੇ ਫਖਰ ਦੀ ਗੱਲ ਏ। ਇਹ ਚੀਜ਼ ਕਰਨ ਦੇ ਨਾਲ ਲੋਕ ਸਿੱਖੀ ਦੀ ਤਰਫ ਆਉਂਦੇ ਨੇ, ਲੋਕ ਇਨਸਪਾਇਰ ਹੁੰਦੇ ਨੇ ਸਿੱਖਾਂ ਸਰਦਾਰਾਂ ਤੋਂ ਦੇਖ ਕੇ, ਲੋਕ ਸਿੱਖੀਜ਼ਮ ਦੀ ਗੱਲ ਕਰਦੇ ਨੇ, ਫਿਰ ਲੋਕ ਸਿੱਖਾਂ ਸਰਦਾਰਾਂ ਦੀ ਗੱਲ ਕਰਦੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।